ਸਨਾਤਨ ਕ੍ਰਾਂਤੀ ਦਲ ਦੇ ਵੱਲੋਂ ਐਸਐਸਪੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਜਾਣਕਾਰੀ ਮਿਲਿਆ ਕਿ ਸਨਾਤਨ ਕ੍ਰਾਂਤੀ ਦਲ ਨੇ ਪ੍ਰਵਾਸੀਆਂ ਦੀ شناخت ਕਰਵਾਉਣ ਦੀ ਮੰਗ ਨੂੰ ਲੈ ਕੇ ਇਹ ਮੁਹਿੰਮ ਬੀਤੇ ਕੁਝ ਮਹੀਨਿਆਂ ਤੋਂ ਸ਼ੁਰੂ ਕੀਤੀ ਹੋਈ ਹੈ ਇਹਨਾਂ ਦੇ ਵੱਲੋਂ ਬਿਨਾਂ ਆਪਣੀ ਪਛਾਣ ਦੱਸੇ ਸ਼ਹਿਰ ਦੇ ਵਿੱਚ ਰਹਿ ਰਹੇ ਪ੍ਰਵਾਸੀਆਂ ਨੂੰ ਅਮਨ ਸ਼ਾਂਤੀ ਅਤੇ ਮਾਹੌਲ ਲਈ ਖਤਰਾ ਦੱਸਿਆ ਜਾ ਰਿਹਾ ਹੈ ਅਤੇ ਇਹਨਾਂ ਵੱਲੋਂ ਸ਼ਹਿਰ ਵਿੱਚ ਦੁਕਾਨਾਂ ਅਤੇ ਮਕਾਨ ਕਈ ਗੁਣਾ ਜ਼ਿਆਦਾ ਕਿਰਾਏ ਤੇ ਲੈਣ ਤੇ ਸ਼ੱਕ ਵੀ ਪ੍ਰਗਟਾਇਆ ਜਾ ਰਿਹਾ ਹੈ ਪਰ باوجود ਇਸ ਦੇ ਪੁਲਿਸ ਵੱਲੋਂ ਸਹੀ ਤਰੀਕੇ ਨਾਲ ਸ਼ਹਿਰ ਦੇ ਵਿੱਚ ਰਹਿ ਰਹੇ ਪ੍ਰਵਾਸੀਆਂ ਦੀ ਪਛਾਣ ਅਤੇ ਸ਼ਨਾਖਤ ਨਹੀਂ ਕੀਤੀ ਜਾ ਰਹੀ। ਸਨਾਤਨ ਕ੍ਰਾਂਤੀ ਦਲ ਦੇ ਅਹੁਦੇਦਾਰਾਂ ਨੇ ਮਹਿਲਾ ਵਿੰਗ ਦੀ ਅਗਵਾਈ ਵਿੱਚ ਨਵੇਂ ਆਏ ਐਸਐਸਪੀ ਨਾਲ ਮੁਲਾਕਾਤ ਕੀਤੀ ਹੈ ਅਤੇ ਸ਼ਹਿਰ ਦੇ ਵਿੱਚ ਰਹਿ ਰਹੇ ਇੱਕ ਇੱਕ ਪ੍ਰਵਾਸੀ ਦੀ ਪਛਾਣ ਅਤੇ ਸ਼ਨਾਖਤ ਕਰਨ ਦੀ ਉਹਨਾਂ ਤੋਂ ਮੰਗ ਕੀਤੀ ਹੈ। ਮੁਲਾਕਾਤ ਤੋਂ ਬਾਅਦ ਅਹੁਦੇਦਾਰ ਸੰਤੁਸ਼ਟ ਨਜ਼ਰ ਆ ਰਹੇ ਸੀ ਅਤੇ ਆਖ ਰਹੇ ਸੀ ਕਿ ਪੁਲਿਸ ਅਧਿਕਾਰੀ ਦੇ ਵੱਲੋਂ ਬੜੇ ਧਿਆਨ ਦੇ ਨਾਲ ਉਹਨਾਂ ਦੀਆਂ ਗੱਲਾਂ ਸੁਣੀਆਂ ਗਈਆਂ ਅਤੇ ਵਿਸ਼ਵਾਸ ਦਿਵਾਇਆ ਗਿਆ। ਕਿ ਸ਼ਹਿਰ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਵਾਸੀਆਂ ਬਾਰੇ ਪੂਰੇ ਬਿਊਰੋ ਇਕੱਠੇ ਕੀਤੇ ਜਾਣਗੇ ਅਤੇ ਸਨਾਤਨ ਕ੍ਰਾਂਤੀ ਦਲ ਵੱਲੋਂ ਵੀ ਅਧਿਕਾਰੀਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਪ੍ਰਵਾਸੀਆਂ ਤੇ ਨਸ਼ੇ ਦੇ ਮਾਮਲੇ ਵਿੱਚ ਪੁਲਿਸ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣਗੇ ਐਸਐਸਪੀ ਮਿਸਟਰ ਆਦਿੱਤ્ય ਸੇ ਮਿਲੇ ਹੈ ਔਰ ਉਨਕੋ ਹਮਨੇ ਇੱਕ ਮੰਗ ਪੱਤਰ ਦਿਆ ਹੈ ਕਿ ਜੋ ਸ਼ਹਿਰ ਵਿੱਚ ਕਾਫੀ ਕੁਝ ਹੋ ਰਿਹਾ ਹੈ प्रवासी जो लोग आ गए हैं उन्होंने घर घर में डेरा डाला है बाज़ार में डेरा डाला है उसके लिए हमारी बहन बेटियां भी सुरक्षित नहीं हैं और हमें डर लगता है क्योंकि हम बॉर्डर के साइड पे रहते हैं तो बॉर्डर एरियाज़ में ऐसे लोगों से हमें बहुत खतरा है क्योंकि इनकी वेरीफिकेशन नहीं हो रही इन्होंने फेक जो है नकली पासपोर्ट बनाए हुए हैं आधार कार्ड बनाए हुए हैं वोटर कार्ड है और उसमें हमें कोई पता नहीं ऑथेंटिक है कि नहीं के इनकी असलियत क्या है ये लोग क्या काम करते हैं कहाँ से इनके पास इतना पैसा आता है और क्यों इनके ऊपर सरकारें कार्रवाई नहीं करती पर हमें आज लगता है एस एस पी साहब से मिल के कि हमारी सुनवाई होएगी हमारी बच्चियाँ और हमारे बच्चे जो बाहर निकलते हैं सुबह शाम उनको इन चीज़ से बचाया जाएगा हमने एस एस पी साहब को आश्वासन दिया है एश्योरेंस दिया है कि आगे से ਕਹੀਂ ਵੀ ਉਹਨੂੰ ہماری ਜ਼ਰੂਰਤ ਹੈ ਹਮ ਉਹਨਕੇ ਸਾਥ ਕੋਆਪਰੇਟ ਕਰਾਂਗੇ ਧੰਨਵਾਦ ਜੈ ਹਿੰਦ ਸ਼ੰਕਰ ਜੀ ਕੀ ਜਗ ਹੋਰੇ ਨਾ ਅੱਜ ਅਸੀਂ ਜਿਹੜਾ ਮਹਿਲਾ ਵਿੰਗ ਹੈ ਸਾਡਾ ਸਨਾਤਨ ਕ੍ਰਾਂਤੀ ਦਾ ਪਹਿਲਾ ਮਹਿਲਾ ਵਿੰਗ ਹੈ ਉਹ ਆਂਟੀ ਸਾਡੇ ਨੀਲਾ ਮੰਡੀ ਨੇ ਇਹਨਾਂ ਦੇ ਦੇਸ਼ਤਾਰੀ ਵਿਚਾਰ ਐਸਐਸਪੀ ਗੁਰਦਾਸਪੁਰ ਜੀ ਨੂੰ ਮਿਲੇ ਨੇ ਔਰ ਅੱਜ ਬਲੀਵ ਕਰੋ ਉਹਨਾਂ ਨਾਲ ਮਿਲ ਕੇ ਬੜਾ ਅੱਛਾ ਲੱਗਿਆ ਲੱਗਿਆ ਕਿ ਭਈ ਹੁਣ ਵਾਕਈ ਸੀਰੀਅਸਲੀ ਕੰਮ ਹੋਏਗਾ ਕਿਉਂਕਿ ਉਹਨਾਂ ਨੇ ਇਮੀਡੀਏਟਲੀ ਜਿਹੜਾ ਮੈਂ ਆਪਣੀ ਇਨਸਟਰਕਸ਼ਨ ਦੇ ਦਿੱਤੀਆਂ ਨੇ ਕਿ ਐਸ ਡੀਸੀ ਸਾਹਿਬ ਨਾਲ ਕੰਟੈਕਟ ਕਰਕੇ ਔਰ ਇਹਦੇ ਸੰਬੰਧ ਵਿੱਚ ਥੋਸ ਕਾਰਵਾਈ ਕਰਨੀ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜਾ ਵੀ ਉਹ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਉਹਨਾਂ ਨੇ ਉਹ ਵੀ ਕਿਹਾ ਹੈ ਕਿ ਕੋਈ ਵੀ ਇਹੋ ਜਿਹਾ ਵਿਅਕਤੀ ਜਿਹੜਾ ਕੋਈ ਨਸ਼ਾ ਸਪਲਾਈ ਕਰਦਾ ਹੈ ਜਾਂ ਨਸ਼ਾ ਕਰਦਾ ਉਹਨਾਂ ਨੂੰ ਜਿਹੜੇ ਕਰਦੇ ਨੇ ਉਹਨਾਂ ਨੂੰ ਤੇ ਉਹ ਨਸ਼ਾ ਛਡਾਓ ਕੇਂਦਰ ਵਿੱਚ ਜੋ ਹੈ ਕਰਵਾਇਆ ਜਾਏਗਾ ਦਾਖਲ ਕਰਵਾਇਆ ਜਾਏਗਾ ਤੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਜੇ ਕਿਸੇ ਵੀ ਸ਼ਹਿਰ ਨਿਵਾਸੀ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਪੜੋਸ ਵਿੱਚ ਜਾਂ ਉਹਨਾਂ ਨੂੰ ਕੋਈ ਵੀ ਆਸ-ਪਾਸ ਦੇ ਖੇਤਰ ਦੇ ਵਿੱਚ ਕੋ ਨਸ਼ਾ ਵੇਚਦਾ ਦਿਖਾਈ ਦਿੰਦਾ ਹੈ ਜਾਂ ਉਹਨਾਂ ਨੂੰ ਪਤਾ ਲੱਗਦਾ ਹੈ ਔਰ ਉਹ ਕੰਟਰੋਲ ਰੂਮ ਤੇ ਵੀ ਦੱਸ ਸਕਦੇ ਨੇ ਔਰ ਬਿਲੀਵ ਕਰੋ ਤੁਹਾਡੀ ਪਛਾਣ ਬਿਲਕੁਲ ਵੀ ਕਿਸੇ ਨੂੰ ਨਹੀਂ ਦੱਸੀ ਜਾਏਗੀ ਅੱਜ ਐਸਐਸਪੀ ਸਾਹਿਬ ਨੇ ਵੀ ਇਹੀ ਕਿਹਾ ਕਿ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਦੇਗਾ ਉਹਨਾਂ ਦੀ ਪਛਾਣ ਜਿਹੜੀ ਹੈ ਉਹ ਬਿਲਕੁਲ ਡਿਸਕੋਸ ਨਹੀਂ ਕੀਤੀ ਜਾਏਗੀ ਦੋਸੋ ਅੱਜ ਇੱਕ ਮੁਹੱਬਤ ਲਗੀ ਹੈ ਜਿਹੜੇ ਅਪਰਵਾਸੀ ਲੋਕ ਨੇ ਜੋ ਸਾਡੇ ਗੁਰਦਾਸਪੁਰ ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਆ ਰਹੇ ਨੇ ਔਰ ਉਹਨਾਂ ਦੇ ਕਰਕੇ ਹਥਿਆਰ ਵੀ ਇੱਥੇ ਬਹੁਤ ਜ਼ਿਆਦਾ ਆ ਰਹੇ ਨੇ ਇਲੀਗਲ ਔਰ ਨਸ਼ਾ ਬਹੁਤ ਵੱਡੇ ਅਸਰ ਦੇ ਜਿਹੜਾ ਸਪਲਾਈ ਹੋ ਰਿਹਾ ਉਹਨਾਂ ਨੂੰ ਖਤਮ ਕਰਨ ਵਾਸਤੇ ਉਹਨਾਂ ਦੀ ਸ਼ਨਾਖਤੀ ਸ਼ੁਰੂ ਕੀਤੀ ਜਾ ਰਹੀ ਹੈ ਕਿਉਂਕਿ ਜਿਹੜੇ ਅਪਰਾਧਿਕ ਲੋਕ ਨੇ ਉਹ ਇੱਥੇ ਝੂਠੇ ਆਧਾਰ ਕਾਰਡ ਬਣਾ ਕੇ ਰਹਿ ਰਹੇ ਨੇ ਜਲਦੀ ਇਹਦੇ ਤੇ ਉੱਪਰ ਬਹੁਤ ਤਗੜੀ ਕਾਰਵਾਈ ਕਰਨ ਦਾ ਆਸ਼ਵਾਸਨ ਦਿੱਤਾ ਐਸਐਸਪੀ ਸਾਹਿਬ ਨੇ ਜਿਸਦੇ ਲਈ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ